ਆਪਾਂ RSS ਤੋਂ ਹੀ ਕੁਝ ਸਿੱਖ ਲਈਏ। ਕੋਈ ਰਜਿਸਟਰਡ ਬਾਡੀ ਨਹੀਂ, ਕੋਈ ਉਹਨਾਂ ਦੇ ਨਾਲ ਬੈਂਕ ਅਕਾਊਂਟ ਨਹੀਂ। ਤੇ ਜਦੋਂ ਮੋਹਨ ਭਗਵਤ ਆਉਂਦਾ ਤੇ ਮੋਦੀ ਜੀ ਵੀ ਉਹਨੂੰ ਝੁੱਕ ਕੇ ਸਲਾਮ ਕਰਦੇ ਹੋਣਗੇ, ਅੰਦਰੋਂ ਅੰਦਰੀ ਤੇ ਕਰਦੇ ਹੀ ਆ, ਕਿਉਂਕਿ ਵੋਟਾਂ ਆ ਉਹਨਾਂ ਕੋਲ। ਇੱਕ ਉਹਨਾਂ ਨੇ ਜਾਲ ਤੇ ਅੰਦਰੋਂ ਅੰਦਰੀ ਬੜਾ ਵੱਡਾ ਨੈਟਵਰਕ ਵਿਛਾਇਆ ਨਾ। ਸਾਨੂੰ, ਮੈਂ ਨਹੀਂ ਕਹਿੰਦਾ ਆਪਾਂ ਉਸ ਰਸਤੇ ਚੱਲੀਏ ਜਾਂ ਉਹੀ ਇੱਕ ਤਰੀਕਾ ਆ, ਨਹੀਂ ਆਪਾਂ ਨੂੰ ਤਰੀਕੇ ਨਹੀਂ, ਹਾਂ ਆਪਾਂ ਨੂੰ, ਮੈਂ ਅਲੱਗ-ਅਲੱਗ ਚੀਜ਼ਾਂ ਦੱਸ ਰਿਹਾ, ਜਿਹੜਾ ਮਰਜ਼ੀ ਕੋਈ ਅਡਾਪਟ ਕਰ ਲਓ, ਇੱਕ ਨਾ ਕਰੋ, ਆਪਣਾ ਐਡਵਾਈਜ਼ ਕਰ ਲਓ, ਪਰ ਰਸਤਾ ਇਹੀ ਹੈ ਕਿ ਤੁਸੀਂ ਆਪਣੇ ਮਾਈਂਡ ਨਾਲ, ਹਥਿਆਰ ਵਾਲੀ ਗੱਲ ਕਿ ਅਸੀਂ ਹਥਿਆਰ ਸਾਡੇ ਸਿੰਬਲ ਆ, ਸਾਡੀ ਇੱਜ਼ਤ ਆ, ਸਾਡੀ ਮਾਣ ਆ, ਉਹ ਸਾਡੇ ਸਿੰਬੋਲਿਕ ਆ।
ਜੀ। ਪਰ ਗੁਣ ਤਾਂ ਕਿਸੇ ਤੋਂ ਲੈ ਸਕਦੇ ਹਾਂ ਆਪਾਂ, ਮਤਲਬ ਕਿਸੇ ਦਾ ਕੋਈ ਗੁਣ ਹੈ ਜਾਂ ਤਰੀਕਾ। ਜੀ। ਹੂੰ। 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 ਹੂੰ।
ਪਰ ਤੁਸੀਂ ਹੁਣ ਯੁੱਧ ਤੁਸੀਂ ਘੋੜਿਆਂ ਤੇ ਕਰ ਲਓਗੇ? ਇਹ ਤੇ ਨਹੀਂ ਨਾ ਕਰ ਸਕਦੇ।
ਨਹੀਂ ਕਰ ਸਕਦੇ ਹਾਂ।
ਆਪਾਂ ਨੇ ਜਿੰਨੇ ਮਰਜ਼ੀ ਗੱਤਕੇ ਖੇਡੀ ਜਾਈਏ, ਹੈ ਨਾ, ਉਹ ਸਾਡਾ ਕਲਚਰ ਆ, ਉਹ ਸਾਨੂੰ ਮਾਣ ਦਿੰਦਾ, ਜੋਸ਼ ਦਿੰਦਾ, ਇਕੱਠੇ ਰੱਖਦਾ, ਉਹ ਵੀ ਇੱਕ ਜ਼ਰੂਰੀ।
ਹੂੰ। ਜੀ। ਹੂੰ। ਹੂੰ।
ਮਾਰਸ਼ਲ ਆਰਟ ਦਾ ਸਾਨੂੰ ਜ਼ਿਆਦਾ ਤੁਸੀਂ ਤਕੜੇ ਆ, ਉਹ ਸਾਡੀਆਂ ਇੱਕ ਕ੍ਰਿਸਮੈਟਿਕ, ਸਾਡੀ ਇੱਕ ਪੁਰਾਣੀ ਰਵਾਇਤ ਦੀ ਇੱਕ ਸਾਡੇ 'ਚ ਜ਼ੀਲ ਪੈਦਾ ਕਰਦਾ ਹੈ ਨਾ, ਭਾਵਨਾ ਪੈਦਾ ਕਰਦਾ।
ਹੂੰ। ਜੀ।